ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਕਰੀਬਨ ਸਵੇਰੇ 5:30, 6 ਵਜੇ ਤੋਂ ਲੈ ਕੇ ਹੁਣ ਤੱਕ ਅਸੀਂ, ਅੱਜ ਦੂਜਾ ਦਿਨ ਹੈ, ਕੱਲ੍ਹ ਤਕਰੀਬਨ 13 ਤਰੀਕ ਦੀ ਗੱਲ ਕਰ ਰਹੇ ਸੀ, ਅੱਜ 14 ਤਰੀਕ ਹੈ ਔਰ ਹੋਲਾ ਮਹੱਲਾ ਜਿਹੜਾ ਕੁਝ ਮਿੰਟਾਂ ਮਿੰਟਾਂ ਬਾਅਦ ਜੋ ਵੱਧਦੀ ਰੌਣਕ ਅਸੀਂ ਆਪ ਜੀ ਤੱਕ ਪਹੁੰਚਾ ਰਹੇ ਹਾਂ ਔਰ ਗੁਰੂ ਘਰ ਦੇ ਦਰਸ਼ਨ ਦੀਦਾਰੇ ਵੀ ਕਰਾਏ ਸੀ। ਹੁਣ ਅਸੀਂ ਕੋਸ਼ਿਸ਼ ਕੀਤੀ ਗੁਰੂ ਘਰ ਦੇ ਦਰਸ਼ਨ ਕਰਾ ਕੇ ਲੰਗਰਾਂ ਦੀ ਸੇਵਾਵਾਂ ਔਰ ਵੱਖ-ਵੱਖ ਕਿਸਮ ਦੇ ਜਿੱਥੇ ਜੋ ਇੱਥੇ ਸੇਵਾਵਾਂ ਕੀਤੀਆਂ ਜਾ ਰਹੀਆਂ ਸੰਗਤ ਵੱਲੋਂ, ਨੌਜਵਾਨਾਂ ਵੱਲੋਂ, ਅਸੀਂ ਆਪ ਜੀ ਤੱਕ ਪਹੁੰਚਾਈ। ਸੋ ਹੁਣ ਅਸੀਂ ਜੋ ਆਪ ਜੀ ਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ, ਸੋਸ਼ਲ ਮੀਡੀਆ ਤੇ ਬੜਾ ਆਕਰਸ਼ਣ ਦਾ ਇਹ ਕੇਂਦਰ ਰਹਿੰਦੀਆਂ ਨੇ ਤਸਵੀਰਾਂ, ਜੋ ਟਰੈਕਟਰ ਟਰਾਲੀਆਂ ਜਿਹੜੀਆਂ ਸਜਾ ਕੇ ਲਿਆਈਆਂ ਜਾਂਦੀਆਂ, ਕਿਉਂਕਿ ਪੰਜਾਬ ਜਿਹੜਾ ਹੈ, ਤੁਸੀਂ ਜਾਣੂ ਹੋ, ਅਗਰ ਟਰੈਕਟਰ ਦੀ ਗੱਲ ਕਰੀਏ, ਟਰਾਲੀ ਦੀ ਗੱਲ ਕਰੀਏ ਤੇ ਫਿਰ ਪੰਜਾਬ ਦੀ ਗੱਲ ਵੀ ਨਾਲ ਜੁੜਦੀ ਹੈ। ਤਾਂ ਸੋ ਇਹ ਜੋ ਨੌਜਵਾਨ ਹਨ, ਇੱਕ ਬੜਾ ਇਹਨਾਂ ਨੂੰ ਵੀ ਚਾਅ ਰਹਿੰਦਾ ਹੈ ਕਿ ਜਦੋਂ ਵੀ ਹੋਲਾ ਮਹੱਲਾ ਹੋਏ ਤੇ ਅਸੀਂ ਜਾ ਕੇ ਇਹੋ ਜਿਹੀ ਟਰਾਲੀਆਂ, ਸੋਹਣੀਆਂ ਖੂਬਸੂਰਤ ਟਰਾਲੀਆਂ ਸਜਾ ਕੇ ਜਾਈਏ। ਝੁਲਦੇ ਨਿਸ਼ਾਨ ਸਾਹਿਬ ਤੁਸੀਂ ਦੇਖਦੇ ਹੋ, ਜਦੋਂ ਟਰਾਲੀਆਂ ਰੋਡ ਤੇ ਸਪੀਡ 'ਚ ਜਾਂਦੀਆਂ ਹਨ ਤੇ ਸਾਡਾ ਮਨ ਕਰਦਾ ਹੈ ਕਿ ਝੁਲਦੇ ਨਿਸ਼ਾਨ ਸਾਹਿਬ ਜਦੋਂ ਅਸੀਂ ਫੋਟੋਆਂ ਕਲਿੱਕ ਕਰਦੇ ਹਾਂ ਜਾਂ ਰੀਲਸ ਬਣਾਉਂਦੇ ਹਾਂ, ਜੋ ਤੁਸੀਂ ਦੇਖਦੇ ਵੀ ਹੋ। ਸੋ ਅਸੀਂ ਕਹਿੰਦੇ ਨੌਜਵਾਨ ਨਸ਼ਿਆਂ ਵੱਲ ਜਾਂਦੇ ਹਨ, ਨੌਜਵਾਨ ਭਟਕ ਰਹੇ ਹਨ, ਪਰ ਅਗਰ ਨੌਜਵਾਨਾਂ 'ਚ ਇਹੋ ਜਿਹਾ ਚਾਅ ਹੈ, ਇਹ ਵੀ ਕਿਤੇ ਨਾ ਕਿਤੇ ਨੌਜਵਾਨੀ ਨੂੰ ਸਾਂਭ ਰਿਹਾ ਹੈ, ਨੌਜਵਾਨੀ ਨੂੰ ਇੱਕ ਚੰਗੇ ਰਾਹ ਲਾ ਰਿਹਾ ਹੈ। ਉਹਨਾਂ ਨੂੰ ਇੰਨਾ ਪਤਾ ਕਿ ਸਾਡੀ ਕੌਮ ਦਾ ਇੱਕ ਤਿਉਹਾਰ ਹੈ, ਸਾਡਾ ਵਿਰਸਾ ਹੈ, ਅਸੀਂ ਜਾ ਕੇ ਦੇਖਣਾ ਹੈ ਔਰ ਉੱਥੇ ਜਾ ਕੇ ਨਤਮਸਤਕ ਹੋਣਾ ਹੈ ਉਸ ਗੁਰੂ ਨੂੰ, ਉਸ ਗੁਰੂ ਨੂੰ ਸਮਰਪਿਤ ਹੋਣਾ ਹੈ, ਜਿਹਦੇ ਲੇਖੇ ਅਸੀਂ ਪੂਰਾ ਆਪਣਾ ਜੀਵਨ ਦੇਣਾ ਹੈ। ਸੋ ਇਹ ਜਿੰਨੇ ਲੋਕ ਤੁਸੀਂ ਦੇਖ ਰਹੇ ਹੋ, ਗੁਰੂ ਦੇ ਦਰਸ਼ਨ ਕਰਕੇ, ਆਪਣੇ ਉਸ ਪਰਮ ਪਿਤਾ ਦੇ ਦਰਸ਼ਨ ਕਰਕੇ ਤੇ ਬਾਅਦ ਚ ਉਹਨਾਂ ਨੂੰ ਇੱਕ ਚਾਅ ਹੁੰਦਾ ਕਿ ਅਸੀਂ ਇਹ ਨੌਜਵਾਨਾਂ ਨਾਲ ਆ ਕੇ ਕੁਝ ਸਮਾਂ ਜਿਹੜਾ ਬਤੀਤ ਕਰੀਏ। ਸੋ ਬਹੁਤ ਸੋਹਣੀ ਤਸਵੀਰਾਂ, ਸਮਾਰਟ ਇੱਕ ਮੈਂ ਕਹਿ ਸਕਦਾ ਟਰਾਲੀ, ਜਿਹੜਾ ਰਾਤ ਦਾ ਸਮਾਂ ਕਾਫੀ ਹੈ। ਤੁਸੀਂ ਜਦੋਂ ਵੀ ਇਹ ਵੀਡੀਓ ਦੇਖੋ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਹੁਣ ਤੇ ਮੈਨੂੰ ਲੱਗਦਾ ਹੈ ਕਿ ਰਾਤ ਦੇ 1 ਵਜੇ ਤੇ ਉਹੀ ਕੋਈ ਵਿਰਲਾ ਹੀ ਹੋਏਗਾ ਜੋ ਇਸ ਟਾਈਮ ਜਾਗ ਰਿਹਾ ਹੋਏਗਾ, ਪਰ ਫਿਰ ਵੀ ਜਿਹੜੇ ਤੁਸੀਂ ਦੇਖ ਰਹੇ ਹੋ, ਅਸੀਂ ਆਪਣਾ ਫਰਜ਼ ਪੂਰਾ ਨਿਭਾ ਰਹੇ ਹਾਂ ਕਿ ਤੁਹਾਡੇ ਤੱਕ ਇਹ ਵਿਜ਼ੂਅਲਸ ਪਹੁੰਚਾ ਰਹੇ ਹਾਂ। ਇੱਕ ਡਿਜੀਟਲ ਪੂਰੀ ਟਰਾਲੀ ਜਿਹਨੂੰ ਕਹਿ ਸਕਦੇ ਹਾਂ, ਇੱਕ smart trolley, fully equipped, air condition, ਪੱਖੇ, ਜੋ ਜੋ ਇੱਥੇ ਉਹਨਾਂ ਨੂੰ ਬਣਦੀ ਸਹੂਲਤ ਹੈ, ਉਹਨਾਂ ਨੇ ਗਲਾਸ, ਮਿਰਰ, ਲਾਈਟਾਂ, ਤੁਸੀਂ ਸੋਫੇ ਵਾਂਗ ਉਹਨਾਂ ਨੇ ਬੈਕ ਪਿੱਛੇ ਸਪੋਰਟ ਤੁਸੀਂ ਦੇਖ ਸਕਦੇ ਹੋ। ਔਰ ਸ਼ਾਇਦ ਕੁਝ ਚੀਜ਼ਾਂ ਮੈਂ ਅੰਦਰ ਨਹੀਂ ਦਿਖਾ ਸਕਦਾ ਜਾ ਕੇ, ਪਰ ਬੜਾ ਫੁੱਲੀ ਇਕਵਿਪਡ ਕਹਿ ਸਕਦੇ। ਜਦੋਂ ਅਸੀਂ ਕਿਸੇ ਕਮਰੇ 'ਚ, ਹੁਣੇ ਅਸੀਂ ਆਂਦੇ ਇੱਕ ਹੋਟਲ 'ਚ ਪੁੱਛਿਆ ਸੀ ਵੈਸੇ ਹੀ ਕਿ ਚਲੋ ਪੁੱਛਨੇ ਆਂ ਉਹਨਾਂ ਨੂੰ ਕਿ ਇਹ ਕਿੱਥੇ ਤੱਕ ਡਿੱਗਦੇ ਨੇ, ਉੱਪਰ ਚੜ੍ਹਦੇ ਨੇ, ਤੇ 8000 ਰੁਪਇਆ ਉਹਨੇ ਸਾਨੂੰ ਰੂਮ ਦਾ ਦੱਸਿਆ ਕਿ 8000 ਦਾ ਤੁਹਾਨੂੰ ਕਮਰਾ ਮਿਲੇਗਾ। ਪਰ ਤੁਸੀਂ ਜਦੋਂ ਇਹ ਰੂਮ ਕੰਪੇਅਰ ਕਰੋਗੇ ਨਾ, ਤੇ ਤੁਹਾਨੂੰ ਉਹ 8000 ਬਹੁਤ ਪਿੱਛੇ ਰਹਿ ਗਿਆ।
ਅੰਦਰ ਮੋਬਾਈਲ ਚਾਰਜਰ, ਤੁਸੀਂ ਲੈਪਟਾਪ ਚਲਾ ਲਓ ਇੱਥੇ ਬਹਿ ਕੇ ਆਰਾਮ ਨਾਲ, ਤੁਸੀਂ LED ਦੇਖੋ ਬਹਿ ਕੇ। ਤੇ ਸੋ ਕੋਈ ਹੁੱਲੜਬਾਜ਼ੀ ਨਹੀਂ ਕਰ ਰਿਹਾ। ਗਲਤ ਦਿਖਾਇਆ ਜਾਂਦਾ ਕਈ ਵਾਰ। ਠੀਕ ਹੈ, ਅਗਰ ਕੋਈ ਇੱਕ ਕਰਦਾ, ਉਹਦੇ ਨਾਲ ਅਸੀਂ ਸਾਰਿਆਂ ਨੂੰ ਬਦਨਾਮ ਨਹੀਂ ਕਰ ਸਕਦੇ। ਕਿਸੇ ਇੱਕ ਦੀ ਗਲਤੀ, ਉਹਦੇ ਨਾਲ ਸਾਰਾ ਸਮਾਜ ਨਹੀਂ ਜੋੜ ਸਕਦੇ। ਜਿਹਨੇ ਇੱਕ ਨੇ ਕੀਤਾ, ਉਹਨੂੰ ਪਰਮਾਤਮਾ ਦੇਖ ਰਿਹਾ ਹੈ, ਸਮਾਜ ਦੇਖ ਰਿਹਾ, ਪਰ ਜਿਹੜੇ ਚੰਗਾ ਕਰ ਰਹੇ ਨੇ, ਅਸੀਂ ਉਹਨਾਂ ਨੂੰ ਜ਼ਰੂਰ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ। ਸੋ ਜੋ ਵੀਰ ਸਾਡੇ ਨਾਲ ਖੜੇ ਨੇ, ਵੀਰ ਜੀ, ਆਪ ਜੀ ਦਾ ਨਾਮ?
ਅੰਮ੍ਰਿਤਪਾਲ ਸਿੰਘ ਵੀਰ ਜੀ।
ਅੰਮ੍ਰਿਤਪਾਲ ਸਿੰਘ, ਕਿਆ ਬਾਤ ਹੈ, ਨਾਮ ਚੜ੍ਹਦੀ ਕਲਾ ਵਾਲਾ। ਔਰ ਕਿਹੜੇ ਪਿੰਡ ਤੋਂ ਰਹਿਣ ਵਾਲੇ ਹੋ ਆਪ ਜੀ?
ਆਪਣਾ ਪਿੰਡ ਚੀਮਾ ਕਲਾਂ, ਪੱਟੀ ਏਰੀਆ, ਤਰਨਤਾਰਨ।
ਤਰਨਤਾਰਨ ਸਾਹਿਬ, ਹੈ ਨਾ?
ਹਾਂਜੀ, ਹਾਂਜੀ।
ਔਰ ਮੈਂ ਦੇਖ ਰਿਹਾ, ਇਹ ਜਿਹੜੇ ਟਾਇਰ ਦੇਖ ਰਹੇ ਸੀ ਨਾ ਅਸੀਂ, ਇਹ ਟਰਾਲੀ ਦੇ ਵੀਰੇ ਸਾਈਡ ਹੋਇਓ, ਇੰਨੇ ਸ਼ਾਈਨ। ਕਈ ਵਾਰ ਮੈਂ ਦੱਸ ਰਿਹਾ ਨਾ, ਮੀਡੀਆ 'ਚ ਇਹ ਗੱਲਾਂ ਆ ਜਾਂਦੀਆਂ, ਉਹ ਛੋਟੀ ਛੋਟੀ ਵੀਡੀਓ ਪਾ ਦਿੰਦੇ ਨੇ ਕਿ ਨੌਜਵਾਨਾਂ ਨੇ ਰਾਹ ਬੰਦ ਕਰਤੇ। ਕਿਸੇ ਨੇ ਰਾਹ ਨਹੀਂ ਬੰਦ ਕੀਤਾ ਹੋਇਆ, ਖੁੱਲ੍ਹਾ ਆਰਾਮ ਨਾਲ ਲੋਕ ਜਾ ਰਹੇ ਨੇ, ਉਹ ਆਪਣੀ ਮਰਜ਼ੀ ਨਾਲ ਰੁਕ ਰੁਕ ਕੇ ਇਹਨਾਂ ਨਾਲ ਗੱਲ ਕਰ ਰਹੇ ਹਨ। ਤੇ ਵੀਰ ਜੀ, ਇਹ ਜੋ ਤੁਸੀਂ ਇਹ ਟਰਾਲੀ ਹਰ ਸਾਲ ਲੈ ਕੇ ਆਉਂਦੇ ਹੋ?
ਹਾਂਜੀ, ਹਾਂਜੀ, ਹਰ ਸਾਲ ਲੈ ਕੇ ਆਉਣੇ ਜੀ। ਹਾਂਜੀ, ਅੱਗੇ ਅੱਗੇ ਮਗਰ ਲਾਈ ਦੀ ਯਾਰ, ਕੀ ਸਾਡਾ ਮਤਲਬ ਸ਼ੌਂਕ ਹੀ।
ਦੇ ਹਿਸਾਬ ਨਾਲ ਜਿਹੜੀ ਨਵੀਂ ਚੀਜ਼ ਆਏਗੀ, ਟੈਕਨੀਕ ਕੋਈ ਹੋਏਗੀ, ਹੈ ਨਾ, ਤੇ ਟ੍ਰੈਂਡਿੰਗ 'ਚ ਜੋ ਹੋਏਗਾ ਉਹ ਕਰ ਲੋਗੇ ਨਾ?
ਹਾਂਜੀ, ਹਾਂਜੀ।
ਤੇ ਮੈਂ ਦੇਖ ਰਿਹਾ, ਭਾਈ ਜੀ, ਤੁਸੀਂ ਵੀ ਆ ਜਾਓ ਅੱਗੇ। ਹਾਂਜੀ, ਹਾਂਜੀ, ਤਾਂ ਆਪ ਜੀ, ਆਪ ਜੀ, ਆ ਜਾਓ, ਆ ਜਾਓ। ਤੇ ਇਹੀ ਮੈਂ ਦੱਸ ਰਿਹਾ ਨਾ ਕਿ ਤੁਸੀਂ ਇੱਥੇ ਹੀ ਕਾਮਯਾਬ ਹੋ ਗਏ, ਜਿਹੜੇ ਲੋਕ ਰੁਕ ਕੇ ਤੁਹਾਨੂੰ ਦੇਖ ਰਹੇ ਨਾ।
ਹਾਂਜੀ, ਹਾਂਜੀ।
ਤੇ ਅਸੀਂ ਇਹੀ ਜੋ ਮੈਸੇਜ ਸਾਡਾ ਲਾਈਵ ਕਰਨ ਦਾ ਮਕਸਦ ਇਹੀ ਹੈ ਕਿ ਸ਼ਾਇਦ ਤੁਹਾਨੂੰ ਦੇਖ ਕੇ ਹੋਰ ਨੌਜਵਾਨ ਇੰਸਪਾਇਰ ਹੋਣਗੇ, ਉਹ ਕਹਿਣਗੇ ਅਸੀਂ ਹੋਲੇ ਮਹੱਲੇ ਜਾਣਾ ਹੈ, ਕਿਸੇ ਬਹਾਨੇ ਤੇ ਜਾਣ, ਪਹੁੰਚਣ ਤੇ ਸਹੀ। ਉਹਨਾਂ ਨੂੰ ਵੀ ਜਦੋਂ ਇੱਥੇ ਆਣਗੇ ਅਹਿਸਾਸ ਹੋਏਗਾ ਅਸੀਂ ਅੰਦਰ ਕਿਉਂ ਨਾ ਜਾਈਏ, ਅਸੀਂ ਲੰਗਰ ਦੀ ਸੇਵਾ ਵੀ ਕਰ ਲਈਏ, ਅਸੀਂ ਆਪਣਾ ਹੱਥ ਵਟਾ ਲਈਏ ਜਾ ਕੇ ਸੇਵਾ 'ਚ, ਪਰ ਇੱਥੇ ਪਹੁੰਚਣਾ ਤੇ ਜ਼ਰੂਰੀ ਹੈ ਨਾ। ਤੇ ਸ਼ਾਇਦ ਉਹ ਟਰਾਲੀ ਦੇ ਬਹਾਨੇ ਆ ਜਾਣ, ਟਰੈਕਟਰ ਦੇ ਬਹਾਨੇ ਹੀ ਆ ਜਾਣ, ਕਿਸੇ ਕੋਈ ਆਪਣੀ ਐਨਫੀਲਡ ਬਾਈਕ ਲੈ ਕੇ ਆ ਰਿਹਾ ਹੈ, ਪਰ ਇੱਥੇ ਪਹੁੰਚੋ ਤੇ ਸਹੀ। ਤੇ ਇੱਥੇ ਪਹੁੰਚਣਾ ਵੀ ਮੈਨੂੰ ਲੱਗਦਾ ਕਿ ਸ਼ਾਇਦ ਨੌਜਵਾਨ ਜਦੋਂ ਇੱਥੇ ਆਣਗੇ ਤੇ ਕਈਆਂ ਦਾ ਜੀਵਨ ਬਦਲੇਗਾ, ਕਈਆਂ ਨੂੰ ਮਨ 'ਚ ਵਿਚਾਰ ਆਏਗਾ।
ਇਸ ਜਗ੍ਹਾ ਤੇ ਆ ਕੇ ਵੀਰ ਜੀ ਐਨਰਜੀ ਆ ਜਾਂਦੀ ਬੰਦੇ ਦੇ ਵਿੱਚ, ਭਾਵੇਂ ਜਿੰਨਾ ਮਰਜ਼ੀ ਥੱਕਿਆ ਹੋਊਗਾ ਨਾ, ਉੱਥੇ ਦਰਬਾਰ ਦੇ ਵਿੱਚ ਤੁਸੀਂ 10 ਮਿੰਟ ਬਹੋਗੇ, ਫਿਰ ਵੱਖਰੀ ਫੀਲਿੰਗ ਆਉਂਦੀ, ਵੱਖਰੀ ਐਨਰਜੀ ਆਉਂਦੀ ਆ ਬੰਦੇ ਦਾ।
ਆਪ ਜੀ ਦਾ ਨਾਮ?
ਅਰਸ਼ਪ੍ਰੀਤ ਜੀ।
ਅਰਸ਼ਪ੍ਰੀਤ ਸਿੰਘ।
ਹਾਂਜੀ।
ਤੇ ਵੀਰੇ, ਕਿੱਥੋਂ ਆਏ ਹੋ ਤੁਸੀਂ?
ਤਰਨਤਾਰਨੋਂ ਜੀ, ਨਰੰਗਾਬਾਦ ਪਿੰਡ।
ਇਹਨਾਂ ਦੇ ਨਾਲ ਹੋ ਸਾਰੇ ਇਕੱਠੇ?
ਨਹੀਂ, ਅੱਜ ਹੀ ਅਸੀਂ ਤੇ ਆਏ ਆਂ, ਅਸੀਂ ਤੇ ਟਰਾਲੀਆਂ ਵੇਖਣ ਹੀ ਆਏ ਆਂ, ਮੱਥਾ ਟੇਕ ਕੇ।
ਮੱਥਾ ਟੇਕ ਕੇ।
ਹਾਂਜੀ।
ਮੈਂ ਫਿਰ ਦੱਸ ਰਿਹਾ ਕਿ ਟਰਾਲੀ ਨੂੰ ਮੱਥਾ ਨਹੀਂ ਟੇਕਿਆ ਜਾ ਰਿਹਾ। ਪਹਿਲੇ ਆਪਣੇ ਗੁਰੂ ਨੂੰ ਜਾ ਕੇ ਅਸੀਂ ਹਾਜ਼ਰੀ ਪਾਉਂਦੇ ਹਾਂ, ਨਤਮਸਤਕ ਹੁੰਦੇ ਹਾਂ। ਤੇ ਟਰਾਲੀਆਂ ਇੱਕ ਸ਼ੌਂਕੀ ਹੈ, ਸ਼ੌਂਕ ਹੈ ਬਸ। ਟਰਾਲੀਆਂ ਨੂੰ ਅਸੀਂ ਕਿਸੇ ਨੇ ਦਰਸ਼ਨ ਦੀਦਾਰੇ ਨਹੀਂ ਕਰਨੇ ਟਰਾਲੀਆਂ ਦੇ। ਟਰਾਲੀਆਂ ਇੱਕ ਇਹਨਾਂ ਦਾ ਸੈਕੰਡਰੀ ਇੱਕ ਸ਼ੌਂਕ ਹੈ ਬਸ। ਠੀਕ ਹੈ, ਉਹਨਾਂ ਨੂੰ ਮਨ 'ਚ ਚਾਅ ਹੁੰਦਾ ਕਿ ਅਸੀਂ ਕਿਸਾਨਾਂ ਦੇ ਪੁੱਤਰ ਹਾਂ, ਅਸੀਂ ਕਿਸਾਨੀ ਕਰਦੇ ਹਾਂ, ਅਸੀਂ ਕਿਸਾਨ ਹਾਂ, ਕਿਸਾਨੀ ਨਾਲ ਅਸੀਂ ਜੁੜੇ ਹਾਂ। ਸੋ ਇਹ ਟਰਾਲੀਆਂ ਦਾ ਮਕਸਦ ਇਹ ਹੈ, ਨਾ ਕਿ ਅਸੀਂ ਇਹ ਕਹਿ ਰਹੇ ਕਿ ਟਰਾਲੀਆਂ ਦੇ ਦਰਸ਼ਨ ਕਰਨ ਆਓ। ਟਰਾਲੀਆਂ ਦੇ ਆਪਾਂ ਦਰਸ਼ਨ ਨਹੀਂ ਕਰਨੇ ਜ਼ਰੂਰ ਤੁਸੀਂ, ਪਰ ਇਹਨਾਂ ਦੀ ਸੋਚ ਦੇਖੋ, ਇਹਨਾਂ ਦੀ ਮਿਹਨਤ ਦੇਖੋ, ਇਹਨਾਂ ਦੀ ਸੋਚ ਦੇਖੋ ਕਿ ਇਹ ਕਿੰਨੇ ਚਾਅ ਨਾਲ, ਇਹ ਰੀਝ ਨਾਲ, ਜਿੱਦਾਂ ਇਹ ਤੁਸੀਂ ਦੇਖ ਸਕਦੇ ਹੋ ਪਿੱਛੇ ਇਹ ਲਗੇਜ ਹੈ ਸਾਰਾ ਇਹਨਾਂ ਦਾ, ਤੇ ਕਿੰਨਾ ਸੋਹਣਾ ਇਹਨਾਂ ਨੇ ਬਣਾਇਆ ਹੋਇਆ। ਤੇ ਬੰਦਾ ਇਮੇਜਿਨ ਨਹੀਂ ਕਰ ਸਕਦਾ ਕਿ ਇਹ ਸ਼ਾਇਦ ਇਹ ਚਲਾ ਕੇ ਲਿਆਏ ਨੇ, ਇੱਕ ਸਿਰਫ ਸ਼ੋਕੇਸ ਵਾਸਤੇ ਹੈ। ਤੇ ਸੋ ਸਮਾਂ ਜਿਹੜਾ ਰਾਤ ਦੇ ਤਕਰੀਬਨ 1 ਵੱਜਣ ਵਾਲਾ ਹੈ ਜਾਂ 1 ਵੱਜ ਰਿਹਾ ਹੈ, ਪਰ ਇਹ ਜੋ ਨੌਜਵਾਨ ਅਜੇ ਵੀ ਜਾਗ ਰਹੇ ਹਨ। ਕਿਸੇ ਨੂੰ ਪਾਣੀ ਦੀ ਲੋੜ ਹੈ, ਕਿਸੇ ਨੂੰ ਲੰਗਰ ਦੀ ਲੋੜ ਹੈ ਤੇ ਪੁੱਛਦੇ ਨੇ, "ਹਾਂਜੀ ਭਾਈ ਸਾਹਿਬ, ਤੁਸੀਂ ਲੰਗਰ ਛਕਣ ਜਾਣਾ ਤੇ ਇੱਧਰ ਜਾਓ ਜਾਂ ਅਸੀਂ ਤੁਹਾਡੀ ਮਦਦ ਕਰ ਦਈਏ।" ਤੇ ਇਹੀ ਇਹ ਨੌਜਵਾਨਾਂ ਦਾ ਮਕਸਦ ਹੈ। ਸੋ ਅਸੀਂ ਜੋ ਕ੍ਰਿਟੀਸਾਈਜ਼ ਕਰਨੇ ਆ, ਉਹ ਨਾ ਕਰੀਏ। ਜੇ ਜਿੱਦਾਂ ਇਹ ਛੋਟਾ ਹੈ, ਆ ਜਾਓ ਤੁਸੀਂ, ਆ ਜਾਓ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਰਮਾਨ।
ਹਾਂਜੀ?
ਅਰਮਾਨ ਢਿੱਲੋਂ।
ਅਰਮਾਨ ਢਿੱਲੋਂ?
ਹਾਂਜੀ।
ਉਹਨੇ ਅਰਮਾਨ ਢਿੱਲੋਂ ਨੇ ਕਿਸੇ ਦਾ ਕੀ ਨੁਕਸਾਨ ਕਰਨਾ ਇੱਥੇ ਆ ਕੇ? ਮੈਨੂੰ ਇੰਨਾ ਯਕੀਨ ਹੈ, ਮੈਂ ਇਹਨੂੰ ਕਹਾਂਗਾ ਨਾ 10 ਬੰਦੇ ਨੂੰ ਪਾਣੀ ਪਿਲਾ ਦੇ, ਤੇ ਇਹਨਾਂ ਨੇ 15 ਵਾਸਤੇ ਗਲਾਸ ਲੈ ਕੇ ਆ ਜਾਣੇ। ਹੁਣ ਇਹ ਕਿਸੇ ਬਹਾਨੇ ਨੌਜਵਾਨ ਆਣ, ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਟਰਾਲੀਆਂ ਦੇ ਬਹਾਨੇ ਹੀ ਆਣ, ਕੋਈ ਗੱਲ ਨਹੀਂ, ਆਣ। ਜਦੋਂ ਇੱਥੇ ਪਹੁੰਚਣਗੇ, ਆਪਣੇ ਆਪ ਸੇਵਾ ਭਾਵ ਜਾਗੇਗੀ ਮਨ 'ਚ ਕਿ ਅਸੀਂ ਸੇਵਾ ਕਰਨੀ ਹੈ, ਅਸੀਂ ਗੁਰੂ ਨੂੰ ਸਮਰਪਿਤ ਹਾਂ। ਤੇ ਹਰ ਸਾਲ ਆਉਂਦੇ ਹੋ?
ਹਾਂਜੀ, 2 ਸਾਲ ਹੋ ਗਏ ਆਂਦੇ।
2 ਸਾਲ ਹੋ ਗਏ।
ਹਾਂਜੀ।
ਇਹਨਾਂ ਨਾਲ ਹੀ ਆਏ ਹੋ?
ਨਹੀਂ, ਨਹੀਂ, ਮੈਂ ਵੱਖਰਾ।
ਵੱਖਰੇ ਆਏ ਹੋ?
ਹਾਂ।
ਕਿੰਨੇ ਕਿੰਨੇ ਆਪਣੇ ਸਿੰਘ ਆਏ ਆਪਣੇ ਨਾਲ?
ਅਸੀਂ 10 ਕੁ ਜਾਣੇ ਹੈਗੇ ਜੀ।
ਤਰਨਤਾਰਨ ਸਾਹਿਬ ਤੋਂ?
ਨਹੀਂ, ਅਸੀਂ ਆਏ ਪ੍ਰਤਾਪਪੁਰ ਜੇਲ੍ਹ ਲਾਗੋਂ।
ਉਹ ਕਿੱਥੇ ਪੈ ਗਿਆ?
ਉਹ ਬਾਬਾ ਬੁੱਢੇ ਸਾਹਿਬ ਲਾਗੇ।
ਬਹੁਤ ਵਧੀਆ। ਤੇ ਅੰਦਰੋਂ ਦਰਸ਼ਨ ਦੀਦਾਰੇ ਕਰਕੇ ਆ ਗਏ ਹੋ?
ਨਹੀਂ, ਦਰਸ਼ਨ ਦੀਦਾਰੇ ਸਵੇਰੇ ਕਰਾਂਗੇ ਹੁਣ ਇਸ ਟਾਈਮ।
ਸਵੇਰੇ ਇਸ ਟਾਈਮ ਹੁਣੇ ਪਹੁੰਚੇ ਹੋ?
ਹਾਂਜੀ।
ਬਹੁਤ ਵਧੀਆ। ਤੇ ਸੋ ਇਹ ਛੋਟੇ ਛੋਟੇ ਜਿਹੜੇ ਵੀਰ ਨੇ ਆਉਂਦੇ ਨੇ ਤੇ ਜ਼ਰੂਰ ਇਹਨਾਂ ਨੂੰ ਸਾਡੇ ਨਾਲ ਪਿੱਛੇ ਤੁਸੀਂ ਦੇਖ ਸਕਦੇ ਹੋ, ਗੁਰੂ ਦੀ ਲਾਡਲੀਆਂ ਫੌਜਾਂ ਔਰ ਬੜੇ ਚੜ੍ਹਦੀ ਕਲਾ ਦੇ ਪ੍ਰਤੀਕ ਅਸੀਂ ਦੇਖ ਸਕਦੇ ਹਾਂ, ਬਾਣੇ ਬਹੁਤ ਸੋਹਣੇ ਸਜਾਏ ਹੋਏ। ਹੁਣ ਅਸੀਂ ਕਹੀਏ ਕਿ ਇਹ ਵੀ ਦਰਸ਼ਨ ਦੀਦਾਰੇ ਕਰਨ ਆਏ ਟਰਾਲੀਆਂ ਦੇ? ਨਹੀਂ, ਇਹ ਦੇਖਣ ਆਏ ਨੇ ਕਿ ਸਾਡੇ ਨੌਜਵਾਨਾਂ ਨੇ ਕਿੰਨੀ ਮਿਹਨਤ ਕੀਤੀ ਹੈ। ਪੂਰੇ ਸਾਲ ਇੰਤਜ਼ਾਰ ਕਰਦੇ ਨੇ, ਅਸੀਂ ਇਹੋ ਜਿਹੀ ਟਰਾਲੀਆਂ ਸਜਾ ਕੇ ਆਣਾ ਹੈ। ਔਰ ਇਹ ਕੋਈ, ਮੈਂ ਫਿਰ ਕਹਿ ਰਿਹਾ, ਇਹ ਕਿਸੇ ਨੂੰ ਅਸੀਂ ਮੋੜ ਨਹੀਂ ਰਹੇ ਗੁਰੂ ਘਰ ਤੋਂ। ਇਹ ਗੁਰੂ ਘਰ ਦਰਸ਼ਨ ਕਰਕੇ ਹੀ ਜਿੰਨੇ ਆਣਾ ਹੈ, ਇਸ ਪਾਸੇ ਆਣਾ ਹੈ। ਅਗਰ ਕੋਈ ਫੋਟੋ ਖਿੱਚ ਰਿਹਾ, ਰੀਲਸ ਬਣਾ ਰਿਹਾ ਜਾਂ ਲਾਈਵ ਕਰ ਰਿਹਾ। ਭਾਈ ਸਾਹਿਬ, ਆਪ ਜੀ ਦਾ ਨਾਮ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਹਾਂ, ਦੋ ਕੁ ਅੱਖਰ ਜ਼ਰੂਰ ਅਸੀਂ ਜੋ ਅੱਜ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਨੌਜਵਾਨੀ ਜਿਹੜੀ ਅਸੀਂ ਕਹਿੰਦੇ ਨਾ ਸਾਰੀ ਮਾੜੇ ਪਾਸੇ ਨਹੀਂ, ਅਗਰ ਕੋਈ ਇੱਕ ਜਾਂ ਦੋ ਜਾਂ ਕੁਝ ਪਰਸੈਂਟ ਅਗਰ ਹੈ ਤੇ ਜਦੋਂ ਉਹ ਇਹੋ ਜਿਹੇ ਸਮਾਗਮਾਂ 'ਚ ਪਹੁੰਚਣਗੇ, ਆਪਣੇ ਆਪ ਉਹਨਾਂ ਦੇ ਮਨ 'ਚ ਵਿਚਾਰ ਆਏਗਾ, ਨਹੀਂ, ਅਸੀਂ ਜੋੜਿਆਂ ਦੀ ਸੇਵਾ ਕਰ ਲਈਏ, ਅਸੀਂ ਜੋੜੇ ਝਾੜ ਲਈਏ, ਅਸੀਂ ਲੰਗਰ ਦੀ ਸੇਵਾ ਕਰ ਲਈਏ, ਅਸੀਂ ਕਿਸੇ ਨੂੰ ਰਾਹ ਦਿਖਾ ਦਈਏ। ਤੇ ਜ਼ਰੂਰ ਆਪ ਜੀ ਵੱਲੋਂ ਵੀ ਦੋ ਅੱਖਰ ਜ਼ਰੂਰ ਹੋਣੇ ਚਾਹੀਦੇ।
ਹਾਂਜੀ, ਬਿਲਕੁਲ।
ਜੀ।
ਮੈਂ ਇਹ ਚੀਜ਼ ਮਹਿਸੂਸ ਕੀਤੀ ਆ ਜੋੜ ਮੇਲੇ 'ਚ ਵਿਚਰ ਕੇ ਵੀ, ਉੱਦਾਂ ਪਰਸਨਲ ਜ਼ਿੰਦਗੀ 'ਚ ਵੀ, ਭਈ ਪਹਿਲਾਂ ਇਹ ਗੱਲ ਐਵੇਂ ਅਫਵਾਹ ਹੀ ਹੁੰਦੀ ਸੀ ਵੀ ਜਵਾਨੀ ਰੁੜ੍ਹ ਗਈ।
ਰੁੜ੍ਹ ਗਈ।
ਮੈਨੂੰ ਨਹੀਂ ਲੱਗਦਾ ਵੀ ਰੁੜ੍ਹ ਗਈ, ਮੈਨੂੰ ਲੱਗਦਾ ਸੰਭਲ ਗਈ ਆ।
ਕਿਆ ਬਾਤ।
ਜੇ ਇੱਕ ਤੇ ਉਹ ਟਰੰਪ ਨੇ ਜਿਹੜਾ ਖੇਡ ਖੇਡੀ, ਉਹ ਤੋਂ ਵੀ ਸੰਭਲ ਗਈ ਆ। ਕੁਛ ਹੁਣ ਸਮੇਂ ਨੇ ਇਹੋ ਜਿਹੀ ਖੇਡ ਖੇਡਣੀ ਆ ਵੀ ਸੰਭਲਣਾ ਹੀ ਪੈਣਾ।
ਜੀ।
ਫਿਰ ਮੈਂ ਅੱਜ ਦੀ ਗੱਲ ਹੀ ਦੱਸਦਾ ਵਾਂ ਵੀ ਜਿੱਥੇ ਵਿਰਾਸਤ ਖਾਲਸਾ ਸਥਾਨ ਆ, ਅਸੀਂ ਥੱਲੇ ਉਤਰਨ ਡਏ ਸੀ ਤੇ ਉਹ ਸਾਈਡ ਤੇ ਬੜੇ ਤਰੀਕੇ ਨਾਲ ਹੈ, ਸਾਰੇ ਕੇਸ ਧਾਰੀ ਸਾਬਤ ਨਹੀਂ ਸਨ, ਪਰ ਰਹਿਰਾਸ ਸਾਹਿਬ ਦਰਬਾਰ ਸਾਹਿਬ ਦੀ ਚੱਲਣ ਡਈ, ਉਹ ਸਾਰੇ ਬਹਿ ਕੇ ਸੁਣਨ ਡਏ ਸੀ।
ਕਿਆ ਬਾਤ।
ਵੀ ਮੈਂ ਸੋਚ ਵੀ ਨਹੀਂ ਸਕਦਾ ਵੀ ਇਦਾਂ ਹੋਊਗਾ, ਪਰ ਜਦੋਂ ਮੈਂ ਉਹਨਾਂ ਨੂੰ ਵੇਖਿਆ ਤੇ ਮੈਂ 2 ਮਿੰਟ ਰੀਝ ਨਾਲ ਵੇਖਿਆ ਵਾ, ਫਿਰ ਹੁਣ ਮੈਨੂੰ ਯਕੀਨ ਆ ਵੀ ਨਹੀਂ, ਰੁੜ੍ਹੀ ਨਹੀਂ ਆ, ਜਵਾਨੀ ਬਚੀ ਆ। ਬਾਕੀ ਵੇਖੋ ਵੇਖੀ ਚਾਹੇ ਸ਼ੌਂਕ ਨਾਲ ਪੱਗਾਂ ਤੇ ਵੀ ਆਏ ਆ, ਰਹਿੰਦੇ ਖੂੰਹਦੇ ਵੀ ਆਉਣਗੇ।
ਜੀ।
ਫਿਰ ਮੈਂ ਨਹੀਂ ਇਹ ਗੱਲ, ਮੈਂ ਕਦੀ ਕਹੀ ਨਹੀਂ ਇਹ ਗੱਲ ਵੀ ਜਵਾਨੀ ਰੁੜ੍ਹੀ ਆ।
ਜੀ।
ਹਾਂ, ਠੀਕ ਆ ਵੀ ਨਸ਼ੇ ਹਨ, ਮਾੜੇ ਆ, ਉਹ ਜਿਹੜੇ ਬੰਦੇ ਦਾ ਡੰਗ ਟੱਪਦਾ ਉਹ ਨਹੀਂ ਨਸ਼ਾ ਕਰ ਸਕਦਾ।
ਜੀ।
ਨਸ਼ਾ ਕਰਦਾ ਹੀ ਉਹ ਆ ਜਿਹਨੇ ਆਪ ਮਿਹਨਤ ਨਹੀਂ ਕੀਤੀ।
ਬਿਲਕੁਲ।
ਜਿਹਨੂੰ ਮਾਇਆ ਮਿਲਣ ਡਈ ਆ, ਉਹ ਕਰੇਗਾ।
ਜੀ।
ਫਿਰ ਜਿਹੜੇ ਪਿੰਡਾਂ ਦੇ ਨੌਜਵਾਨ ਗੱਭਰੂ ਨੇ, ਇਹ ਤੇ ਮਸਾਂ ਆਪਦਾ ਡੰਗ ਟਪਾਉਂਦੇ, ਇਹ ਨਸ਼ੇ ਵਾਲੇ ਨਹੀਂ ਆ।
ਨਸ਼ੇ ਵਾਲੇ ਨਹੀਂ।
ਜਿਹੜੇ ਨਸ਼ਿਆਂ ਵਾਲੇ ਆ, ਉਹ ਥੋੜ੍ਹੇ ਹੁੰਦੇ, ਬਦਨਾਮ ਸਾਰੇ ਆ। ਹੁਣ ਮੈਂ ਇਹ ਚੀਜ਼ ਵਿਚਰ ਕੇ ਵੇਖੀ ਆ।
ਜੀ।
ਫਿਰ ਮੈਂ ਤੇ ਇਹ ਗੱਲ ਫੇਰ ਕਹਿਣਾ ਵਾਂ ਵੀ ਜਵਾਨੀ ਬਚੀ ਆ, ਕੁਛ ਨਹੀਂ ਵਿਗੜਿਆ।
ਤੇ ਕਵੀਸ਼ਰੀ ਜ਼ਰੂਰ ਅਸੀਂ, ਕਿਉਂਕਿ ਆਪ ਜੀ ਦਾ ਜੀਵਨ ਅਸੀਂ ਜੋ ਹੁਣੇ ਮੈਨੂੰ ਪਤਾ ਚੱਲਿਆ ਜਾਂ ਪਹਿਚਾਣ ਵੀ ਰਿਹਾ ਮੈਂ, ਤੇ ਜ਼ਰੂਰ ਉਮੀਦ ਸਾਨੂੰ ਵੀ ਹੈ ਔਰ ਸੁਣਨ ਲਈ ਆਪ ਜੀ ਤੋਂ।
ਪਾਤਸ਼ਾਹ, ਇਦਾਂ ਵਾ ਵੀ ਆਪਾਂ ਗੁਪਤ ਉਦੋਂ ਹੁੰਦੇ ਜਦੋਂ ਅੱਗੋਂ ਮਾਈਕ ਹਟ ਜਾਂਦਾ। ਅੰਦਰੋਂ ਕੋਈ ਗੁਪਤ ਨਹੀਂ, ਅੰਦਰ ਚੱਲਣ ਹੀ ਡਿਆ ਕੁਛ ਨਾ ਕੁਛ।
ਪਰ ਦੋ ਅੱਖਰ ਜ਼ਰੂਰ।
ਹਾਂ, ਜ਼ਰੂਰ, ਜ਼ਰੂਰ, ਉਹ ਚੱਲਣ ਡਿਆ ਨਾ, ਉਹ ਆਪੇ ਆ ਜਾਣਾ ਕੁਛ ਨਾ ਕੁਛ।
ਸੁਣਨ ਚਾਹਾਂਗੇ ਅਸੀਂ ਵੀ।
ਚਲੋ, ਮੇਰਾ ਮੰਨਣਾ ਇਹ ਆ ਵੀ ਸਟੇਜ ਤੇ ਤਾਂ ਦੀਵਾਨ ਲੱਗਦਾ ਹੀ ਆ।
ਜੀ।
ਆਹ ਵੀ ਦੀਵਾਨ ਆ।
ਜੀ।
ਕਿਉਂਕਿ ਸਟੇਜ ਤੇ ਸੰਗਤ ਸੁਣਦੀ ਆ, ਇੱਥੇ ਉਹੀ ਸੁਣਦੇ ਜਿਨ੍ਹਾਂ ਨੂੰ ਸੁਣਾਉਣਾ ਆ। ਤੇ ਇੱਥੇ ਸੁਣਾਉਣਾ ਜ਼ਰੂਰੀ ਆ। ਫਿਰ ਮੈਂ ਕਵਿਤਾ ਗਾਉਣੀ ਤੇ ਨਹੀਂ, ਬੋਲ ਕੇ ਹੀ, ਕਿਉਂਕਿ ਗੱਲ ਸਮਝ ਆਉਣੀ ਚਾਹੀਦੀ ਆ। ਬਚਨ ਇਹ ਆ ਵੀ ਜਦੋਂ ਵੇਖੀਦਾ ਤੇਰੇ ਇਤਿਹਾਸ ਵੱਲੇ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ। ਪੈ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਹੋਇਆ ਗੂੜ੍ਹਾ ਰੰਗ ਤੇਰਾ। ਜਦ ਵੀ ਧਰਮ ਨੂੰ ਖੂਨ ਦੀ ਲੋੜ ਹੋਈ, ਤੂੰ ਖੂਨ ਵਾਂਗ ਦਰਿਆਵਾਂ ਦੇ ਰੋੜ੍ਹਦਾ ਆ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਆ। ਕੈਸਾ ਡਿੱਠਾ ਅਜੀਬ ਏਂ ਬਾਦਸ਼ਾਹ ਤੂੰ, ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ। ਦਰ ਆਇਆ ਸਵਾਲੀ ਤੇ ਮੋੜਨਾ ਕੀ, ਦਰ ਤੇ ਮੌਤ ਵੀ ਆ ਜੇ ਖਾਲੀ ਮੋੜਦਾ ਨਹੀਂ। ਤੇਰੇ ਭਾਈ ਕਨ੍ਹਈਏ ਨੇ ਦੱਸਿਆ ਏ, ਜਾਤ ਪਾਤ ਦਾ ਫਰਕ ਮਿਟਾਈ ਜਾਣਾ। ਦੁਸ਼ਮਣ ਨਾਲ ਵੀ ਦੁਸ਼ਮਣੀ ਭੁੱਲ ਕੇ ਤੇ ਪਾਣੀ ਸਭਨਾਂ ਦੇ ਮੁਖ ਵਿੱਚ ਪਾਈ ਜਾਣਾ। ਮੀਰ ਮੰਨੂ ਲਾਹੌਰ ਦਰਬਾਰ ਅੰਦਰ ਤੇਰੇ ਬੱਚੇ ਜਾਂ ਨੇਜੇ ਤੇ ਟੰਗਦੇ ਰਹੇ, ਪਰ ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ, ਭਲਾ ਫੇਰ ਸਰਬੱਤ ਦਾ ਮੰਗਦੇ ਰਹੇ। ਗੱਲ ਜਲਿਆਂਵਾਲੇ ਦੇ ਬਾਗ ਅੰਦਰ ਰੱਜ ਰੱਜ ਸ਼ਹੀਦੀ ਦਾ ਜਾਮ ਪੀਤਾ, ਪਰ ਉਸ ਦਿੱਲੀ ਦਰਬਾਰ ਦੇ ਹਾਕਮਾਂ ਨੇ ਚੱਪੇ ਚੱਪੇ ਤੇ ਸਿੱਖੀ ਨਾਲ ਦਗਾ ਕੀਤਾ। ਹੁਣ ਵੀ ਸੰਭਲ ਜਾ ਸਮੇਂ ਦਿਆ ਸੂਰਬੀਰਾ, ਕਿਤੇ ਵੱਟਿਆ ਜਾਵੇ ਨਾ ਮੁੱਲ ਤੇਰਾ। ਕਦਮ ਕਦਮ ਤੇ ਸੰਭਲ ਕੇ ਕਦਮ ਧਰ ਲਈਂ, ਜਾਵੇ ਖੂਨ ਅਜਾਈਂ ਨਾ ਡੁੱਲ੍ਹ ਤੇਰਾ। ਕਰਦਾ ਕੇਵਲ ਦਲਬੀਰ ਅਰਦਾਸ ਇਹੋ, ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਰਾਜ ਖਾਲਸੇ ਦਾ ਸਦਾ ਹੋਵੇ ਨਿਹਚਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।
ਜੈਕਾਰੇ ਗਜਾਵੇ, ਫਤਿਹ ਪਾਵੇ।
ਸਤਿ
ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਔਰ ਮੇਰੇ ਸਹਿਯੋਗੀ ਆ ਜਾਓ, ਹਰਵਿੰਦਰ ਸਿੰਘ ਜੀ, ਬੜੇ ਚੁੱਪ ਹੋ ਗਏ ਤੁਸੀਂ। ਮੈਂ ਦੇਖ ਰਿਹਾ ਤੁਹਾਡੀ ਬਾਡੀ ਮੂਵਮੈਂਟ ਨਹੀਂ ਜਦੋਂ ਭਾਈ ਸਾਹਿਬ।
ਭੀੜ ਬੜੀ ਹੈ ਜੀ, ਨਿਕਲ ਕੇ ਆਪਾਂ ਆਣਾ ਹੈ, ਇਹ ਹੈ, ਉਹ ਹੈ। ਦਾਸ ਨੂੰ ਮੌਕਾ ਮਿਲਿਆ ਅੱਜ, ਕਿਉਂਕਿ ਕੁਝ ਤਸਵੀਰਾਂ ਗਰਾਊਂਡ ਦੀ ਐਸੀ ਹੁੰਦੀਆਂ ਜੋ ਕੋਈ ਵੀ ਪਲੇਟਫਾਰਮ ਆਪਣੇ ਚੈਨਲ ਤੇ ਰਨ ਨਹੀਂ ਕਰ ਸਕਦਾ ਨਾ। ਉਹੀ ਟੀਚਾ ਜੰਮੂ ਕਸ਼ਮੀਰ ਦਾ, ਪੰਜਾਬੀ ਫੁਲਵਾੜੀ ਸੱਭਿਆਚਾਰ ਨੂੰ ਕਿੱਦਾਂ ਦੇਸ਼ਾਂ ਵਿਦੇਸ਼ਾਂ ਤੱਕ ਜਾਂ ਜੰਮੂ ਕਸ਼ਮੀਰ ਦੀ ਆਵਾਜ਼ ਨੂੰ ਪਹੁੰਚਾਉਣਾ ਹੈ, ਉਹ ਟੀਚਾ ਚੱਕ ਕੇ ਆਪਾਂ ਆਏ ਹੈਗੇ ਆ। ਜਿਹੜੀ ਸੇਵਾ ਹੈਗੀ ਹੈ, ਭਾਵਨਾ, ਆਪਣਾ ਦਸਵੰਧ ਕਿੱਦਾਂ ਕੱਢ ਸਕਦੇ ਆ, ਕੋਈ ਸਮਰੱਥਾ ਦੇ ਹਿਸਾਬ ਦੇ ਨਾਲ, ਕੋਈ ਗਿਆਨ ਦੇ ਹਿਸਾਬ ਦੇ ਨਾਲ, ਕੋਈ ਜੇਬ ਦੇ ਹਿਸਾਬ ਦੇ ਨਾਲ ਤੇ ਕੋਈ ਕਿਸੇ ਵੀ ਤਰੀਕੇ ਦੇ ਨਾਲ ਵੰਡ ਸਕਦਾ ਨਾ। ਜਦੋਂ ਬਾਪੂ ਨੂੰ ਮਿਲਣ ਦੇ ਲਈ ਕੋਈ ਘਰੋਂ ਨਿਕਲ ਕੇ ਜਾਂ ਘਰ ਜਾਂਦਾ ਹੈ ਤੇ ਉਹਦੇ ਦਿਮਾਗ ਦੇ ਵਿੱਚ ਦਾ ਦਿਲ ਵਿੱਚ ਕੋਈ ਸਵਾਲ ਨਹੀਂ ਹੁੰਦਾ ਕਿ ਕਿਹੋ ਜਿਹਾ ਉੱਥੇ ਐਨਵਾਇਰਮੈਂਟ ਮਿਲਣਾ, ਕੀ ਮਿਲਣਾ ਹੈ। ਲੇਕਿਨ ਜਦੇ ਗੁਰੂ ਗੋਬਿੰਦ ਸਿੰਘ ਜੀ ਦਾ ਦਰ ਹੋਏ, ਬਾਪੂ ਗੁਰੂ ਗੋਬਿੰਦ ਸਿੰਘ ਜੀ ਦਾ ਦਰ ਹੋਏ, ਗਲਵੱਕੜੀ ਖੋਲ੍ਹ ਕੇ ਉਹ ਬੈਠੇ ਹੋਣ ਤੇ ਮਾਤਾ ਜੀ ਦਾ ਉਹੀ ਸਵਾਲ ਉਹਨਾਂ ਦੇ ਸੰਗਤਾਂ ਦੇ ਕੰਨਾਂ ਦੇ ਵਿੱਚ ਗੂੰਜਦਾ ਹੋਏ ਕਿ ਮੇਰੇ ਸਾਹਿਬਜ਼ਾਦੇ ਕਿੱਥੇ ਹਨ ਚਾਰੋਂ? ਅੱਗੋਂ ਗੁਰੂ ਪਾਤਸ਼ਾਹ ਜੀ ਦੁਹਰਾਉਂਦੇ ਹੋਣ ਸਾਰੀ ਸੰਗਤ ਦੇ ਵੱਲ ਨੂੰ ਮੁਖ ਕਰਕੇ, "ਇਨ ਪੁੱਤਰਨ ਕੇ ਸੀਸ ਵਰ ਵਾਰ ਦੀਏ ਪੁੱਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਇਹ ਉਹੀ ਤਾਂ ਹਜ਼ਾਰ ਹਨ। ਫਿਰ ਜਦੋਂ ਇਹਨਾਂ ਦੇ ਮੁਖਾਂ ਨੂੰ ਦੇਖ ਕੇ ਲਾਲੀ ਦਿਮਾਗ ਤੇ ਜ਼ਿਹਨ ਦੇ ਵਿੱਚ ਆਉਂਦੀ ਹੈ ਕਿ ਬਾਪੂ ਨੇ ਤਾਂ ਇਹਨਾਂ ਦੇ ਵੱਲ ਹੀ ਹੱਥ ਕੀਤਾ ਸੀ, ਜੇ ਇਹਨਾਂ ਨੂੰ ਹੀ ਭੀੜ ਕਹਿੰਦੇ ਆ ਤੇ ਫਿਰ ਸੰਗਤ ਤੇ ਭੀੜ ਦਾ ਆਪਾਂ ਕਿਸ ਤਰ੍ਹਾਂ ਡਿਫਾਈਨ ਕਰ ਸਕਦੇ ਹਾਂ? ਮੈਂ ਚਾਹਾਂਗਾ ਇਹਦੇ ਉੱਤੇ ਦੋ ਲਫ਼ਜ਼ ਜ਼ਰੂਰ ਤੁਸੀਂ ਸੰਗਤਾਂ ਨਾਲ ਜ਼ਾਹਿਰ ਕਰੋ, ਕਿਉਂਕਿ ਤੁਹਾਡੇ ਤੋਂ ਬੈਟਰ ਇਹਦਾ ਜਵਾਬ ਮੈਨੂੰ ਲੱਗਦਾ ਕੋਈ ਵੀ ਬਿਆਨ ਨਹੀਂ ਕਰ ਸਕੇਗਾ ਜੀ।
ਮਹਾਰਾਜ, ਤੁਸੀਂ ਬਚਨ ਹੀ ਬਹੁਤ ਨਾ ਮਹਿੰਗਾ ਰੱਖਿਆ। ਇਹ ਬਚਨ
ਤੇ ਜਦੋਂ ਗੁਰੂ ਪਾਤਸ਼ਾਹ ਜੀ ਦਾ ਪਾਇਆ ਬਾਣਾ ਤੇ ਸਰ ਤੇ ਸਜੀ ਦਸਤਾਰ ਹੋਏ, ਪੂਰਾ ਨਿਹੰਗ ਬਾਣਾ ਹੋਏ ਤੇ ਫਤਿਹ ਸਿੰਘ ਜੀ ਦਾ ਉਹ ਨੂਰਾਨੀ ਚਿਹਰਾ, ਜਿਹਨੂੰ ਗੁਰੂ ਪਾਤਸ਼ਾਹ ਜੀ ਨੇ ਆਪ ਕਿਹਾ ਸੀ ਕਿ ਮੇਰੀ ਗੁਰੂ ਦੀ ਲਾਡਲੀਆਂ ਫੌਜਾਂ ਹੋਣ, ਤੇ ਉਹ ਫੌਜਾਂ ਮੇਰੇ ਸਾਹਮਣੇ ਖੜੀਆਂ ਤੇ ਇੱਕ ਸਵਾਲ ਆਮ ਕਿੱਦਾਂ ਹੋ ਸਕਦਾ ਹੈ? ਤੇ ਫਿਰ ਉਹੀ ਚੀਜ਼ਾਂ ਹੀ ਮੈਂ ਤੁਹਾਡੇ ਅੱਗੇ ਅਰਜ਼ ਕੀਤਾ ਤੇ ਜ਼ਰੂਰ ਇਹਦਾ ਸਪਸ਼ਟੀਕਰਨ ਤੁਸੀਂ
ਅੱਛਾ, ਇਦਾਂ ਵਾ ਵੀ ਜਿੰਨੀ ਵੀ ਫੌਜ, ਖਾਸ ਕਰਕੇ ਹੁਣ ਨੌਜਵਾਨ ਵੀਰ ਆਪਣੇ ਕੋਲੇ ਆ, ਭੀੜ ਦੇ ਵਿੱਚ ਸੰਗਤ 'ਚ ਫਰਕ, ਗੱਲ ਤਾਂ ਸ਼ਬਦ ਦਾ ਫਰਕ ਤਾਂ ਹੈ ਆ, ਆਪਾਂ ਸੰਗਤ ਨੂੰ ਭੀੜ ਤੇ ਨਹੀਂ ਕਹਿੰਦੇ, ਪਰ ਜਿਨ੍ਹਾਂ ਦਾ ਇੰਨਾ ਕੁ ਫੁਰਨਾ ਵੀ ਬਸ ਵੇਖਣ ਹੀ ਆਉਣਾ, ਫਿਰ ਨਹੀਂ ਆਉਣਾ, ਉਹਨੂੰ ਤੇ ਸੰਗਤ ਨਹੀਂ ਨਾ, ਸੰਗਤ ਤੇ ਗੁਰਮੁਖਾਂ ਦੀ ਹੈ। ਫਿਰ ਇੱਕ ਮੈਂ ਹੋਰ ਆਪਣੇ ਆਪਣੇ ਫੁਰਨੇ 'ਚ ਵੀ ਬਚਨ ਸੋਚਦਾ ਵਾਂ ਵੀ ਜਿਹੜਾ ਪੰਥਕ ਲੈਵਲ ਔਰ ਸਾਰੇ ਖਾਲਸਾ ਪੁੱਤਰ ਦੀ ਖੇਡ ਆ ਨਾ, ਉਹਦਾ ਬੇਸ ਸਹੀ ਤਰੀਕੇ ਨਾਲ ਪੇਸ਼ ਹੀ ਨਹੀਂ ਕੀਤਾ ਗਿਆ। ਕਲਗੀਧਰ ਸਾਹਿਬ ਜੀ ਦੇ ਪੰਜ ਪੁੱਤ ਨੇ, ਚਾਰ ਬੰਦੀ ਨੇ, ਇੱਕ ਨਾਦੀ ਆ। ਪੰਚਮ ਖਾਲਸਾ ਸਤਿਗੁਰ ਪੂਰਾ, ਜਿਹੜਾ ਪੰਜਵਾਂ ਪੁੱਤਰ ਆ ਉਹ ਖਾਲਸਾ ਆ, ਉਹ ਸਤਿਗੁਰੂ ਸੰਪੂਰਨ ਆ।
ਫਿਰ ਇਹ ਕਲਗੀਧਰ ਸਾਹਿਬ ਨੇ ਇਹੋ ਹੀ ਬਚਨ ਮਾਤਾ ਜੀ, ਮਾਤਾ ਸੁੰਦਰੀ ਨੂੰ, ਮਾਤਾ ਸਾਹਿਬ ਦੇਵਾਂ ਨੂੰ ਕਿਹਾ ਹੋਇਆ। ਫਿਰ ਇੱਕ ਗੱਲ ਹੋਰ ਆ ਵੀ ਜਿੱਦਾਂ ਹੁਣ ਜਿੰਨੇ ਵੀ ਨੌਜਵਾਨ ਵੀਰ ਸੰਗਤ ਆਉਣ ਡਏ ਆ, ਜਦੋਂ ਕੋਈ ਤੁਰਦਾ ਵਾ ਆਪਣੇ ਮਨੋਰਥ ਨੂੰ ਲੈ ਕੇ ਤੁਰਦਾ ਵੀ ਮੈਂ ਉੱਥੇ ਆਹ ਜਾ ਕੇ ਕਰੂੰਗਾ। ਜਿਨ੍ਹਾਂ ਨੇ ਤੇ ਇਹ ਸੋਚ ਕੇ ਤੁਰਨਾ ਵੀ ਮਹਾਰਾਜ ਨੂੰ ਮਿਲਣ ਆਏ ਆ, ਉਹ ਭੀੜ ਨਹੀਂ ਹੋ ਸਕਦੀ। ਪਰ ਜਿਨ੍ਹਾਂ ਨੇ ਸਤਿਗੁਰੂ ਸਾਹਿਬ ਜੀ ਤੱਕ ਜਾਣਾ ਹੀ ਨਹੀਂਗਾ, ਉਹਨਾਂ ਬਾਰੇ ਇਹ ਕਹਿਣਾ ਕੁਛ ਨਹੀਂ, ਉਹਨਾਂ ਨੂੰ ਫਿਰ ਜੋ ਮਰਜ਼ੀ ਨਾਂ ਦੇ ਸਕਦੇ ਆ। ਪਰ ਮੈਨੂੰ ਇਦਾਂ ਲੱਗਦਾ ਵਾ ਵੀ ਜਿਹੜਾ ਵੀ ਬਾਣੇ ਦਾ ਸਤਿਕਾਰ ਕਰਦਾ ਆ, ਸਤਿਗੁਰਾਂ ਦਾ ਸਤਿਕਾਰ ਕਰਦਾ ਆ, ਸਿੱਖਾਂ ਨਾਲ ਪਿਆਰ ਕਰਦਾ ਆ, ਉਹ ਸੰਗਤ ਹੀ ਆ। ਫਿਰ ਮੇਰੀ ਨਜ਼ਰ 'ਚ ਤਾਂ ਸਾਰੀ ਸੰਗਤ ਆ। ਬਾਕੀ ਆਪਣੇ ਆਪਣੇ ਵਿਹਾਰ ਤੋਂ, ਵਰਤਾਰ ਤੋਂ ਵੀ ਬੰਦਾ ਦਿਖ ਜਾਂਦਾ। ਫਿਰ ਮੈਂ ਤੇ ਇਹੀ ਕਹਿਣਾ ਵਾ ਵੀ ਜੋ ਵੀ ਦਿਖਦਾ ਆ ਗੁਰੂ ਰੂਪ ਆ ਤੇ ਸਾਰੇ ਗੁਰੂ ਸਾਹਿਬ ਦੇ ਪੁੱਤਰ ਆ। ਹੁਣ ਸਤਿਗੁਰੂ ਸਾਹਿਬ ਜੀ ਨੇ ਨਾ ਇਸੇ ਧਰਤੀ ਦਾ ਵਚਨ ਆ ਨਾ, ਭਾਈ ਦਇਆ ਸਿੰਘ ਸਾਹਿਬ ਨੂੰ ਮਹਾਰਾਜ ਕਹਿੰਦੇ ਵੀ ਅਸੀਂ ਰਾਜ ਦੇ ਦੇਣਾ ਤੁਹਾਨੂੰ, ਰਾਜ ਦੇਣੇ ਤੁਹਾਨੂੰ। ਮਹਾਰਾਜ ਨਾ ਬੜੇ ਪਿਆਰ 'ਚ ਆਏ, ਕਹਿੰਦੇ ਰਾਜ ਮੰਗੋ ਕਿਹੜਾ, ਮੁਲਤਾਨ ਦਾ ਬਾਦਸ਼ਾਹ ਬਣਾ ਦਈਏ ਤੁਹਾਨੂੰ, ਪਿਸ਼ਾਵਰ ਦੀ ਬਾਦਸ਼ਾਹੀ ਦੇ ਦਈਏ, ਇੱਧਰ ਦੀ ਉੱਧਰ ਦੀ। ਸਿੰਘ ਭੋਲੇ ਸੀ, ਕਹਿੰਦੇ ਨਹੀਂ ਮਹਾਰਾਜ, ਸਾਨੂੰ ਸਾਡੇ ਪਿੰਡ ਦਾ ਹੀ ਚੌਧਰੀ ਬਣਾ ਦਿਓ, ਤੇ ਜਦੋਂ ਸ਼ਰੀਕਾਂ ਸਾਹਮਣੇ ਘੋੜੀ ਤੇ ਚੜ੍ਹ ਕੇ ਲੰਘਾਂਗੇ ਤੇ ਉਹਨੂੰ ਲੱਗੂ ਪਤਾ। ਮਹਾਰਾਜ ਹੱਸ ਕੇ ਬਚਨ ਕੀਤਾ ਵੀ ਕਿੰਨੇ ਭੋਲੇ ਸਿੱਖ ਆ। ਸਿੱਖਾਂ 'ਚ ਇੰਨੀ ਇੰਨੀ ਮਤਲਬ ਸਹਿਜਤਾ ਹੈ ਆ। ਫਿਰ ਭਾਈ ਦਇਆ ਸਿੰਘ ਸਾਹਿਬ ਨੇ ਆਖਿਆ, ਮਹਾਰਾਜ ਵੀ ਤੁਸੀਂ ਰਾਜ ਕਿੱਦਾਂ ਦਓਗੇ? ਸਤਿਗੁਰੂ ਸਾਹਿਬ ਕਹਿਣ ਲੱਗੇ ਵੀ ਮੈਂ ਹਵਾ ਹੀ ਇਦਾਂ ਦੀ ਚਲਾ ਦੇਣੀ ਆ, ਉਹ ਹਵਾ ਜਿਹਨੂੰ ਲੱਗ ਗਈ ਉਹ ਸਜੂਗਾ। ਆ ਜਿੰਨੀ ਫੌਜ ਇੱਥੇ ਸਜੀ, ਇਹਨਾਂ ਨੂੰ ਹਵਾ ਤਾਂ ਲੱਗੀ ਹੋਈ ਆ ਤੇ ਇਹ ਸਜੇ ਹੋਏ ਹੀ ਆ, ਬਸ ਇਹਨਾਂ ਪ੍ਰਗਟ ਹੋ ਜਾਣਾ। ਮਤਲਬ ਜਿੰਨੀ ਵੀ ਫੌਜ ਆ, ਅਜੇ ਜਿਹੜੇ ਦਿਖਦੇ ਆ ਨਾ ਉਹ ਬੰਦੇ ਭੱਜ ਜਾਣਗੇ, ਇਹ ਗੱਲ ਪੱਕੀ ਆ। ਪਰ ਜਿਹੜੇ ਭਾਵਨਾ ਵਾਲੇ ਇਹ ਗੱਜ ਵੀ ਜਾਂਦੇ ਆ। ਫਿਰ ਮੈਂ ਇਹ ਵੀ ਮੰਨਦਾ ਵਾਂ ਵੀ ਜੇ ਜਿੱਦਾਂ ਹੁਣ ਅਸੀਂ ਸਜੇ ਹੋਏ ਆ, ਜੇ ਆਪਾਂ ਇਹ ਹੀ ਸੋਚ ਕੇ ਕਿਸੇ ਨੂੰ ਭਜਾ ਤਾ ਵੀ ਇਹ ਤੇ ਸਜਿਆ ਨਹੀਂਗਾ, ਤੇ ਉਹਨੇ ਕਹਿਣਾ ਫਿਰ ਤੁਸੀਂ ਸਜੇ ਮੁਬਾਰਕ, ਸਜੇ ਰਹੋ, ਉਹ ਭੱਜੇਗਾ। ਤੇ ਜੇ ਗਲ ਨਾਲ ਲਾ ਲਿਆ ਭਰਾ ਤਾਂ ਫੇਰ ਨੇ। ਫਿਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੱਦਾਂ ਚਾਰ ਬਿੰਦੀ ਸਤਿਗੁਰਾਂ ਦੇ ਹਨ, ਸ੍ਰੀ ਬਾਬਾ ਅਜੀਤ ਸਿੰਘ ਜੀ, ਸ੍ਰੀ ਬਾਬਾ ਜੁਝਾਰ ਸਿੰਘ ਜੀ, ਸ੍ਰੀ ਬਾਬਾ ਜੋਰਾਵਰ ਸਿੰਘ ਜੀ, ਸ੍ਰੀ ਬਾਬਾ ਫਤਿਹ ਸਿੰਘ ਜੀ, ਉਵੇਂ ਪੰਜਵਾਂ ਪੁੱਤਰ ਖਾਲਸਾ ਆ। ਜਿਹੜੇ ਪੰਜੇ ਪੁੱਤਰ ਸਤਿਗੁਰੂ ਸਾਹਿਬ ਜੀ ਦੇ ਹਨ, ਉਹ ਸਾਰਿਆਂ ਨੂੰ ਗਲ ਨਾਲ ਲਾਉਂਦੇ ਆ। ਫਿਰ ਮੇਰੀ ਨਜ਼ਰ 'ਚ ਭਰਾ ਨੇ, ਜੇ ਆਪਾਂ ਨੂੰ ਇਹਨਾਂ ਨੂੰ ਇੱਕ ਵਾਰੀ ਪ੍ਰੇਮ ਕੀਤਾ, ਇਹ ਸਦਾ ਹੀ ਕਰਨਗੇ। ਫਿਰ ਇਸ ਕਰਕੇ ਮੈਂ ਸਾਰੀ ਸੰਗਤ ਨੂੰ ਸੰਗਤ ਜਾਣਦਾ ਹਾਂ। ਬਾਕੀ ਜਿਵੇਂ ਮਹਾਰਾਜ ਦਾ ਹੁਕਮ ਹੈ।
ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਮੈਨੂੰ ਮੇਰਾ ਜਵਾਬ ਮਿਲ ਗਿਆ ਹੈ। ਸ਼ਾਇਦ ਜਦੋਂ ਮੈਂ, ਵੈਸੇ ਤੇ ਮੇਰੇ ਕੋਲ ਸ਼ਬਦ ਹੀ ਨਹੀਂ ਕਿ ਮੈਂ ਕਿਸ ਤਰੀਕੇ ਨਾਲ ਬਿਆਨ ਕਰਾਂ, ਤੇ ਅੱਖਾਂ ਜਿਲੇ ਭਿੱਜ ਜਾਂਦੀਆਂ ਨਾ ਤੇ ਜਵਾਬ ਉਹਨਾਂ ਦੇ ਉਹਨਾਂ ਨੂੰ ਮਿਲ ਜਾਂਦੇ ਨੇ। ਵਾਕਈ ਅੱਜ ਪਹਿਲੀ ਵਾਰ ਸ਼ਾਇਦ ਮੈਨੂੰ ਚੈਨਲ ਤੇ ਬੋਲਦਿਆਂ ਜ਼ਬਾਨ ਮੇਰੀ ਲੜਖੜਾਉਣ ਲੱਗੀ ਹੈ। ਅਕਾਲ ਪੁਰਖ ਮਿਹਰ ਕਰਨ, ਐਸੀ ਸੰਗਤ ਕਰਨ ਦਾ ਸਾਨੂੰ ਵੀ ਬਲ ਉਦਮ ਉਸ ਅਕਾਲ ਪੁਰਖ ਬਖਸ਼ਣ। ਬਹੁਤ ਬਹੁਤ ਧੰਨਵਾਦ ਵੀਰ ਜੀ ਆਪ ਜੀਆਂ ਦਾ।
ਬੇਨਤੀ ਕਰਨੀ ਚਾਹੁੰਦਾ ਮੈਂ ਨਾ, ਸਾਰੀ ਸੰਗਤ ਜਿੰਨੇ ਵੀਰ ਇੱਥੇ ਸੁਣਦੇ ਆ ਜਾਂ ਲਾਈਵ 'ਚ ਸੁਣਨਗੇ ਜਾਂ ਸੁਣਦੇ ਨੇ, ਸਾਰੀ ਸੰਗਤ ਨੂੰ ਨਾ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ। ਮਤਲਬ ਹੁਣ ਦੇ ਸਮੇਂ 'ਚ ਨਾ ਅਗਿਆਨਤਾ ਦਾ ਹਨੇਰ ਚੜ੍ਹਿਆ ਹੋਇਆ ਹੈ।
ਅਗਿਆਨਤਾ ਦੇ ਹਨੇਰ ਕਹਿਣ ਦਾ ਮੇਰਾ ਮਤਲਬ ਇਹ ਆ ਭਈ ਸੋਸ਼ਲ ਮੀਡੀਆ ਬਹੁਤ ਚੰਗਾ ਆ, ਜਿਹੜਾ ਜਿੱਦਾਂ ਹੁਣ ਜਿਹੜੀ ਸੰਗਤ ਆਈ ਨਹੀਂ, ਉਹ ਤਾਂ ਲਾਈਵ 'ਚ ਹੀ ਦੇਖਣ ਡਏ ਨਾ, ਕਿੰਨੀ ਚੰਗੀ ਗੱਲ। ਪਰ ਹੁਣ ਜਿਹੜੀ ਗੱਲ ਵੇਖਣ 'ਚ ਆਈ ਆ ਨਾ ਕਿ ਕੋਈ ਵੀ ਮਾੜੀ ਰੀਤੀ ਕੁਰੀਤੀ ਹੋ ਜੇ ਕਿਸੇ ਤੋਂ, ਉਹਦੀ ਵੀਡੀਓ ਨੈੱਟ ਤੇ ਪੈ ਜਾਂਦੀ ਆ। ਤੇ ਇੰਨਾ ਗੁੱਡਾ ਬੰਨ੍ਹਣ ਡਏ ਨੇ, ਇੰਨਾ ਗੁੱਡਾ ਬੱਝਦਾ ਨਾ, ਮਤਲਬ ਮੈਂ ਵਿਚਰ ਕੇ, ਸੰਗਤ 'ਚ ਵਿਚਰ ਕੇ ਮਹਿਸੂਸ ਕੀਤਾ ਵੀ ਜਿਹਨੂੰ ਗੱਲ ਦਾ ਮੂੰਹ ਸਿਰ ਨਹੀਂ ਨਾ ਪਤਾ, ਉਹ ਵੀ ਵੱਡੇ ਵੱਡੇ ਬਿਆਨ ਦੇਣ ਡਿਆ ਵੀ ਆਊਂ ਕਰ ਦੋ, ਜਾਊਂ ਕਰ ਦੋ। ਉਹ ਚਲੋ ਉਹ ਤੇ ਠੀਕ ਆ, ਜਿਹੜੀਆਂ ਫੌਜਾਂ ਨੇ ਨਾ ਚੈਨਲਾਂ ਵਾਲੀਆਂ, ਉਹਨੂੰ ਹੋਰ ਰਗੜਨ ਡਏ ਨੇ। ਮੈਨੂੰ ਇਹ ਗੱਲ ਜਿਹੜੀ ਆ ਨਾ ਗੁਰਮਤ ਵਾਲੀ ਲੱਗਦੀ ਨਹੀਂ ਆ। ਇਹਦੇ ਨਾਲ ਕੀ ਹੁੰਦਾ ਵਾ ਵੀ ਜਿੱਦਾਂ ਜੇ ਆਪਾਂ ਕਿਸੇ ਨੂੰ ਬਹੁਤਾ ਜਲੀਲ, ਜਿਹੜੀ ਸਿੱਖੀ ਆ ਨਾ, ਇਹ ਪ੍ਰੇਮ ਦੀ, ਘਿਰਣਾ ਦੀ ਸਿੱਖੀ ਨਹੀਂ ਆ, ਪ੍ਰੇਮ ਦੀ ਆ। ਜੇ ਆਪਾਂ ਬਹੁਤਾ ਹੀ ਕਿਸੇ ਨੂੰ ਜਲੀਲ ਕੀਤਾ ਤੇ ਉਹ ਬੰਦੇ ਦੇ ਅੰਦਰ ਪ੍ਰੇਮ ਤੇ ਰਹਿਣਾ ਨਹੀਂ, ਸਿੱਖੀ ਤੇ ਹੋਊਗੀ ਨਹੀਂ। ਫਿਰ ਮੈਂ ਇੰਨਾ ਕੁ ਸੰਗਤਾਂ ਨੂੰ ਬੇਨਤੀ ਕਰਦਾ ਭਈ ਜਿਹੜੀ ਵੀ ਕੋਈ ਮਸਲਾ, ਜਿਹੜਾ ਪੰਥ ਦਾ ਮਸਲਾ, ਉਹਦੇ ਵਿੱਚ ਦੂਜੇ ਬੰਦੇ ਨੂੰ ਤੇ ਬੋਲਣਾ ਨਹੀਂ ਨਾ ਚਾਹੀਦਾ। ਪੰਥ ਦਾ ਮਸਲਾ ਆ, ਪੰਥ ਦੇ ਜਥੇਦਾਰ ਸਿੰਘ ਸਿਆਣੇ ਗਿਆਨੀ ਕਰਨਗੇ। ਜਿਹੜਾ ਜਨਤਕ ਮਸਲਾ ਆ, ਉਹਦੇ ਵਿੱਚ ਵੀ ਬੰਦਾ ਉਹੀ ਬੋਲੇ ਜਿਹਨੂੰ ਗੱਲ ਦਾ ਮੂੰਹ ਸਿਰ ਪਤਾ ਆ, ਜਿਹਨੂੰ ਪਤਾ ਵੀ ਗੱਲ ਦਾ ਕਾਰਨ ਕੀ ਆ, ਗੱਲ ਹੋਈ ਕੀ ਆ, ਗੱਲ ਬਣ ਕੀ ਗਈ ਆ ਤੇ ਸਹੀ ਕਿੱਦਾਂ ਹੋਊ। ਜਿਹਨੂੰ ਇਹ ਗੱਲ ਦੀ ਸਮਝ ਆ, ਉਹ ਬੰਦਾ ਬਿਆਨ ਦੇ। ਜਿਹੜਾ ਮਰਜ਼ੀ ਬੋਲਦਾ, ਉਹਨੂੰ ਵੇਖ ਕੇ ਦੋ ਹੋਰ ਬੋਲਦੇ, ਉਹਨੂੰ ਵੇਖ ਕੇ ਚਾਰ ਹੋਰ ਬੋਲਦੇ। ਮੈਂ ਫੇਸਬੁੱਕ ਬਹੁਤੀ ਚਲਾਉਂਦਾ ਨਹੀਂ, ਇੱਕ ਦਿਨ ਮੈਂ ਖੋਲ੍ਹ ਬੈਠਾ। ਇਹ ਸੱਚ ਜਾਣੋ, ਮੈਂ ਜਿੰਨਾ ਚਿਰ ਵੇਂਹਦਾ ਰਿਹਾ, ਨਵੀਂ ਭਸੂੜੀ ਨਿਕਲਦੀ ਆਈ। ਉਹ ਮੇਰੇ ਹੱਥ ਜੁੜ ਗਏ। ਮੈਂ ਕਿਹਾ ਵੀ ਇਹ ਤੇ ਮਸਤਾਨਾ ਪਹਿਰਾ ਆ। ਵੀ ਜਿਹੜਾ ਗੁਰੂ ਕਾ ਸਿੱਖ ਆ ਨਾ, ਉਹ ਪਰਦਾ ਢੱਕਦਾ ਆ, ਪਰਦਾ ਉਧੇੜਦਾ ਨਹੀਂ, ਕੋਈ ਵੀ ਹੋਵੇ। ਜਿਹੜੀ ਮਤਲਬ ਇੱਕ ਹੋਰ ਗੱਲ ਹੈ, ਜਿੱਦਾਂ ਹੁਣ ਅਸੀਂ ਦਲ ਪੰਥ 'ਚ ਰਹਿੰਦੇ ਆ ਤੇ ਘੋੜਿਆਂ ਦਾ ਲਦੇੜਾ ਚੁੱਕਣਾ ਹੈ, ਇਹ ਸਿੰਘ ਚੁੱਕਦੇ ਹੀ ਆ ਘੋੜੇ ਦਾ ਲਿੱਦ, ਉਹ ਵਿਸ਼ਠਾ ਆ, ਘੋੜੇ ਦਾ ਵਿਸ਼ਠਾ। ਉਹਨੂੰ ਚੁੱਕਣਾ ਜਿਹੜਾ ਵਾ ਨਾ, ਬੜੀ ਤਗੜੀ ਗੱਲ ਆ ਵੀ ਘਿਰਣਾ ਜਿਹਦੀ ਮਰ ਗਈ ਹੋਈ ਆ, ਉਹ ਫੜੂਗਾ। ਜਿਹਦੇ ਅੰਦਰ ਘਿਰਣਾ ਆ, ਉਹ ਕੰਮ ਨਹੀਂ ਕਰੂਗਾ। ਜਿਹਦੇ ਅੰਦਰ ਘਿਰਣਾ ਆ ਨਾ, ਜਿਹਦੇ ਅੰਦਰ ਦਵੈਤ ਆ, ਉਹ ਸਿੱਖ ਨਹੀਂ ਹੈ। ਤੇ ਜਿਹੜਾ ਸਿੱਖ ਆ, ਉਹ ਦਵੈਤ ਨਹੀਂ ਕਰਦਾ, ਘਿਰਣਾ ਨਹੀਂ ਕਰਦਾ, ਕਿਉਂਕਿ ਸਤਿਗੁਰੂ ਤੇ ਕਹਿੰਦੇ ਆ ਵੀ ਜੈਸੇ ਬਾਰਕ ਭਾਏ ਸੋ ਭਾਈ, ਲੱਖ ਅਪਰਾਧ ਕਮਾਏ। ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਏ। ਉਹ ਤਾਂ ਗਲ ਲਾਉਂਦੇ ਆ, ਉਹ ਤੇ ਦਰਕਾਰਦੇ ਹੀ ਨਹੀਂ, ਫਿਰ ਆਪਾਂ ਨਹੀਂ ਦਰਕਾਰ ਸਕਦੇ। ਫਿਰ ਇਹ ਨਾ ਮਸਲਾ ਥੋੜ੍ਹਾ ਜ਼ਿਆਦਾ ਹੋ ਗਿਆ। ਮੈਂ ਇਹ ਮਸਲੇ ਤੇ ਕਹਿਣਾ ਨਹੀਂ ਕਿਸੇ ਨੂੰ ਵੀ ਕੁਛ, ਇਹ ਮੇਰੇ ਅੰਦਰ ਦੀ ਗੱਲ ਸੀ। ਪਰ ਹੁਣ ਤੁਸੀਂ ਮਿਲੇ ਹੋ, ਪ੍ਰੇਮ ਨਾਲ ਬਚਨ ਕੀਤਾ ਆ, ਤੇ ਮੈਂ ਪ੍ਰੇਮ ਨਾਲ ਹੀ ਇਹ ਬੇਨਤੀ ਕਰਦਾ ਵਾਂ ਵੀ ਕਿਉਂਕਿ ਹੁਣ ਆ ਜੋੜ ਮੇਲਾ, ਆਪਣੇ ਪਿੰਡ ਦੀ ਘਰ ਦੀ ਗੱਲ ਆ, ਇਹ ਗੱਲਾਂ ਘਰ 'ਚ ਕਰਨ ਵਾਲੀਆਂ ਹੀ ਆ। ਵੀ ਆਪਾਂ ਘਰ ਆਏ ਆ, ਆਪਾਂ ਆਪਣਾ ਮੀਡੀਆ ਵੇਖੀਏ, ਪਰ ਇਦਾਂ ਦਾ ਕੋਈ ਵੀ ਬਚਨ ਨਾ ਕਰੀਏ ਜਿਹੜਾ ਅੱਗ ਬੁਝਣ ਦੀ ਬਜਾਏ ਹੋਰ ਬਲ ਜੇ, ਉਹਦਾ ਜਿਹੜਾ ਵਾ ਅੰਜਾਮ ਚੰਗਾ ਨਹੀਂ ਹੋਊਗਾ।
ਬਿਲਕੁਲ ਭਾਈ ਸਾਹਿਬ, ਬਿਲਕੁਲ।
ਲਾਈਵ ਜਿਹੜੇ ਸੁਣ ਰਹੇ, ਜਿਨ੍ਹਾਂ ਤੱਕ ਪੁੱਜਣੀ ਹੈ, ਸਾਰੇ ਕਿਰਤੀ ਸਿੰਘ ਜਿਹੜੇ ਜੁੜੇ ਆਪਾਂ ਇਕੱਠੇ ਨਾ, ਜਦੋਂ ਤੋਂ ਤੁਸੀਂ ਕਿਹਾ ਫੇਸਬੁੱਕ ਆਪਾਂ ਵੀ ਖੋਲ੍ਹ ਕੇ ਦੇਖਦੇ ਸੀ ਨਾ, ਤੇ ਵਿਚਾਰਾਂ ਦੀ ਬੜੀ ਘਾਟ ਸੀ ਉੱਥੇ। ਕੋਈ ਆਪਣਾ ਪਲੇਟਫਾਰਮ ਹੀ ਹੈ ਨਹੀਂ ਭਾਈ ਸਾਹਿਬ ਜੀ, ਜਿਨ੍ਹਾਂ ਨਾਲ ਆਪਾਂ ਬੈਠ ਕੇ ਗੱਲਬਾਤ ਕਰ ਸਕੀਏ, ਜਿਹੜੀ ਅਸਲ ਤਸਵੀਰ ਸਾਡੀ ਕੌਮ ਦੀ, ਕੌਮੀਅਤ ਦੀ ਕਰ ਸਕੇ। ਉੱਥੇ ਸਿਰਫ ਦੋ ਹੀ ਚੀਜ਼ਾਂ ਰਹਿ ਜਾਂਦੀਆਂ, ਜਾਂ ਤਾਂ TRP ਜਾਂ ਤਾਂ ਪੈਸਾ।
ਹਾਂਜੀ, ਹਾਂਜੀ। ਇਹ ਵਚਨ ਮੈਂ ਨਹੀਂ ਕਹਿਣਾ, ਤੁਸੀਂ ਕਹਿ ਇਦਾਂ ਹੀ ਆ।
ਮੈਂ ਕਹਿੰਦਾ ਕਿ ਮੈਂ ਇਸ ਲਈ ਕਹਿੰਦਾ, ਮੈਂ ਇਸ ਲਈ ਕਹਿੰਦਾ ਕਿਉਂਕਿ ਬਚਪਨ ਤੋਂ ਲੈ ਕੇ ਜਦ ਤੱਕ ਉਸ ਅਕਾਲ ਪੁਰਖ ਨੇ ਜ਼ਿੰਦਗੀ ਦੇ ਵਿੱਚ ਸਿੱਖਦਾ ਨਾ, ਸਿੱਖਦੇ ਸਿੱਖਦੇ ਜਦੋਂ ਆਪਾਂ ਪੁੱਜੇ ਉੱਥੇ ਤੇ ਇਸ ਮੁਕਾਮ ਤੇ ਪੁੱਜੇ ਕਿ ਜਦੋਂ ਲੱਗਣ ਲੱਗਿਆ ਕਿ ਸ਼ਾਇਦ ਸਾਡੀ ਆਵਾਜ਼ ਚੱਕਣ ਵਾਲਾ ਤਾਂ ਹੈ ਹੀ ਕੋਈ ਨਹੀਂ। ਫਿਰ ਆਪਾਂ ਜਦੋਂ ਬੈਠੇ ਹਾਂ, ਸਾਰੇ ਵੀਰ ਬੈਠ ਕੇ ਇੱਕ ਨਿਸ਼ਚੈ ਕੀਤਾ, ਆਪਾਂ ਦਸਵੰਧ ਕਿੱਦਾਂ ਕੱਢ ਸਕਦੇ ਹਾਂ ਆਪਣੀ ਜ਼ਿੰਦਗੀ ਦਾ।
ਇੱਕ ਬਚਨ ਹੋਰ ਕਹਿਣਾ ਚਾਹੁੰਦਾ, ਜਿੱਦਾਂ ਸਟੇਜ ਤੇ ਹੁਣ ਕਈ ਫੌਜਾਂ ਬੋਲਦੀਆਂ ਨਾ, ਜਿਹੜੀ ਫੌਜ ਕਿਸੇ ਸੰਤ ਕੋਲੋਂ, ਕਿਸੇ ਸਾਧ ਕੋਲੋਂ, ਵਿਦਿਆਲੇ ਕੋਲੋਂ, ਟਕਸਾਲ ਤੋਂ, ਸੰਪਰਦਾ ਤੋਂ ਨਹੀਂ ਨਾ ਪੜ੍ਹਦੀ, ਉਹ ਬੇਬਾਕ ਬਚਨ ਕਰ ਜਾਂਦੇ ਆ, ਉਹ ਬੇਬਾਕ ਗਲਤ ਗਾਈਡ ਹੋ ਜਾਂਦੀ ਗੱਲ। ਮੈਂ ਇਹ ਕਹਿਣਾ ਵਾਂ ਵੀ ਜਦੋਂ ਕੋਈ ਸੰਪਰਦਾਈ ਬੰਦਾ ਜਾਂ ਕੋਈ ਸੰਤਾਂ ਸਾਧੂਆਂ ਦੀ ਸੰਗਤ ਕੀਤਾ ਹੋਇਆ ਬੰਦਾ ਬਚਨ ਕਰੂਗਾ ਨਾ, ਜਦੋਂ ਆਪਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਖਲੋ ਕੇ ਕੋਈ ਬਚਨ ਕਰਦੇ ਆ ਨਾ, ਸਿਧਾਂਤ ਦੀ ਗੱਲ ਇਹ ਆ ਵੀ ਪਹਿਲੀ ਗੱਲ ਤੇ ਕਿਸੇ ਦਾ ਦਿਲ ਨਹੀਂ ਨਾ ਦੁਖੇ, ਦਿਲ ਨਹੀਂ ਦੁਖਣਾ ਚਾਹੀਦਾ। ਫਿਰ ਕਿਸੇ ਨੂੰ ਇਦਾਂ ਨਾ ਲੱਗੇ ਵੀ ਮਤਲਬ ਵੀ ਆਹ ਇਹਨੇ ਗਲਤ ਕਿਹਾ, ਇਹ ਸਿੱਖਾਂ ਦਾ ਬੋਲਬਾਲਾ ਨਹੀਂ ਆ। ਹੁਣ ਮੈਨੇ ਇਹ ਵੀ ਦੇਖਣ 'ਚ ਆਉਣ ਡਿਆ ਵਾ ਵੀ ਜਿਹੜੇ ਕਈ ਬੋਲਣ ਵਾਲੇ, ਕਈ ਲੀਡਰ ਆ, ਕਈ ਸਿਆਣੇ ਆ, ਕਈ ਗਿਆਨੀ ਵੀ ਆ, ਉਹ ਵੀ ਬੜੇ ਅਪਸ਼ਬਦ ਬੋਲ ਜਾਂਦੇ ਆ। ਪਰ ਚਲੋ, ਇਹ ਵਲਵਲੇ ਤੇ ਹੈਨ ਮਨ 'ਚ। ਇਹ ਗੱਲ ਜਿਹੜੀ ਆ ਨਾ ਪ੍ਰੇਮ ਨਾਲ ਆ। ਪਹਿਲਾਂ ਇਦਾਂ ਸੀ ਵੀ ਪਹਿਲਾਂ ਸਾਰੇ ਜੋੜ ਮੇਲਿਆਂ ਤੇ ਆਉਂਦੇ ਸੀ, ਇੱਕ ਦਰਬਾਰ ਲੱਗਦਾ ਸੀ, ਇੱਕ ਦੀਵਾਨ ਦੇ ਵਿੱਚ ਸਾਰੇ ਗੁਰਮਤਿ ਹੋ ਜਾਂਦੇ ਸੀ। ਹੁਣ ਇਦਾਂ ਨਹੀਂ ਆ। ਹੁਣ ਸਾਰੀਆਂ, ਇੱਕ ਬਚਨ ਹੋਰ ਸਮਝਣ ਵਾਲਾ, ਇੰਨੇ ਲੰਗਰ ਲੱਗੇ ਆ। ਕਿਸੇ ਨੇ ਮੈਨੂੰ ਇਹ ਬਚਨ ਕਿਹਾ ਸੀ ਵੀ ਇੰਨੇ ਲੰਗਰ ਭਾਂਤ ਭਾਂਤ ਦੇ ਕਿਉਂ ਲੱਗ ਗਏ ਆ? ਭਾਂਤ ਭਾਂਤ ਦੇ ਲੰਗਰ ਲੱਗੇ ਹੋਏ ਆ। ਮਤਲਬ ਓਨੇ ਮੇਰੇ ਹਿਸਾਬ ਨਾਲ ਇੱਥੇ ਗੁਰੂ ਘਰ ਵੀ ਨਹੀਂ ਜਿੰਨੇ ਲੰਗਰ ਨੇ, ਥਾਂ ਥਾਂ ਤੇ, ਗਲੀ ਮੋੜ ਤੇ। ਇਹ ਕਲਗੀਧਰ ਸਾਹਿਬ ਦਾ ਬਚਨ ਸੀ, ਜਦੋਂ ਇੱਥੇ ਆਨੰਦਗੜ੍ਹ ਕਿਲ੍ਹੇ 'ਚ ਘੇਰਾ ਸੀ ਸਿੰਘਾਂ ਨੂੰ, ਮਹਾਰਾਜ ਨੇ ਆਖਿਆ ਸੀ ਵੀ 20 ਦਿਨ ਕੱਟ ਲਓ, ਫਿਰ ਰਾਜ ਦੇ ਦਾਂਗੇ। ਸਿੰਘ ਕਹਿੰਦੇ ਜੀ 20 ਮਿੰਟ ਨਹੀਂ ਲੰਘਦੇ। ਮਹਾਰਾਜ ਕਹਿੰਦੇ ਫਿਰ 19, 18, 17, 16, ਤਿੰਨਾਂ ਦਿਨਾਂ ਤੇ ਆ ਗਏ ਮਹਾਰਾਜ। ਉਹ ਨਹੀਂ, ਮਹਾਰਾਜ ਨੇ ਆਖਿਆ ਸੀ ਵੀ ਤੁਸੀਂ ਜਿੰਨਾ ਹੁਣ ਕੜਾਕਾ ਕੱਟਣ ਡਏ ਹੋ ਨਾ, ਮੈਂ ਤੁਹਾਡੀਆਂ ਰਸਤਾਂ ਲਾਉਣ ਡਿਆ ਵਾਂ। ਤੁਸੀਂ ਹੁਣ ਕੜਾਕਾ ਕੱਟ ਲਓ, ਤੁਹਾਡੀ ਰਸਤ ਲੱਗ ਜੂਗੀ, ਕਦੀ ਭੁੱਖੇ ਨਹੀਂ ਮਰੋਗੇ। ਉਹ ਮਹਾਰਾਜ ਦਾ ਜਿਹੜਾ ਬਚਨ ਸੀ ਹੁਣ ਟਾਲਿਆ, ਰਸਤ ਲੱਗੀ ਹੋਈ ਆ ਪੰਥ ਦੀ, ਲੰਗਰ 'ਚ ਕਿਸੇ ਬੰਨੇ ਦੀ ਵੀ ਕਮੀ ਨਹੀਂ ਆ। ਫਿਰ ਇਹ ਸਾਰੇ ਬਚਨ ਜਿਹੜੇ ਖੁਸ਼ੀ ਦੇ ਆ, ਬਾਕੀ ਸਤਿਗੁਰਾਂ ਦਾ ਜੋੜ ਮੇਲਾ ਹੋਇਆ। ਨਾਲੇ ਅੱਜ ਨਵਾਂ ਸਾਲ ਆ, ਅਸਲੀ ਨਵਾਂ ਸਾਲ ਅੱਜ ਆ। ਨਾਨਕਸ਼ਾਹੀ ਸੰਮਤ ਮੁਤਾਬਕ ਅੱਜ 557ਵਾਂ ਸਾਲ ਸਾਡਾ ਚੜ੍ਹਿਆ।
ਜਿਹੜੀ ਸਿੱਖਾਂ ਦੀ ਉਮਰ ਆ, ਉਹ ਇੰਨੀ ਆ, ਗੁਰੂ ਨਾਨਕ ਸਾਹਿਬ ਤੋਂ ਹੀ ਸਿੱਖੀ ਆ ਨਾ। ਅੱਜ 557ਵਾਂ ਸਾਲ, ਨਵਾਂ ਸਾਲ ਚੜ੍ਹਿਆ ਹੋਇਆ। ਫਿਰ ਆਪ ਜੀ ਨੂੰ ਉਹਨਾਂ ਦੀ ਵੀ ਮੁਬਾਰਕਾਂ, ਮਹੱਲੇ ਦੀਆਂ ਵੀ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਪਹਿਲੀ ਮੁਬਾਰਕ ਵੀ ਤੁਹਾਡੇ ਵੱਲੋਂ ਹੀ ਆਈ ਹੈ। ਅਕਾਲ ਪੁਰਖ ਘੜੀਆਂ ਜੋੜਦੇ ਨੇ, ਘੜੀਆਂ ਦੇ ਨਾਲ ਜੁੜਦੇ ਜੁੜਦੇ ਹਰ ਕਿਸੇ ਦੀ ਬਿਰਤੀ ਅਕਾਲ ਪੁਰਖ ਆਪ ਹੀ ਜੋੜ ਦਿੰਦੇ ਨੇ। ਤੇ ਮੈਨੂੰ ਲੱਗਦਾ ਜਦੋਂ ਤੱਕ ਅਸੀਂ ਇਹ ਟੀਚਾ ਚੁੱਕਿਆ ਕਿ ਸੰਗਤਾਂ ਤੱਕ ਸੁਨੇਹੇ ਪਹੁੰਚਾਣੇ, ਇਹ ਪਹਿਲੀ ਵਾਰ ਹੋਇਆ ਕਿ ਅਦਬ ਦੇ ਨਾਲ ਕਿਸੇ ਨੂੰ ਸੁਣ ਰਹੇ ਹਾਂ ਤੇ ਉਹ ਵਿਚਾਰਾਂ ਕਰਦੇ ਹਾਂ। ਸ਼ਾਇਦ ਐਸੀਆਂ ਵਿਚਾਰਾਂ ਕਦੇ ਆਈਆਂ ਹੀ ਨਹੀਂ ਦਿਮਾਗ ਦੇ ਵਿੱਚ। ਆਪਾਂ ਵੀ ਉਸ ਭੰਬਲ ਭੂਸੇ ਦੇ ਵਿੱਚ ਫਸੇ ਹੋਏ ਹਾਂ। ਉਹੀ ਲਾਈਮਲਾਈਟ ਦੀ ਸਾਰੀ ਸਟੋਰੀ ਜਿਹੜੀ ਚੱਲਦੀ ਹੈ, ਉਹੀ ਆਪਾਂ ਸੁਣ ਸੁਣ ਕੇ ਜਾਂਦੇ ਹਾਂ। ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਉਹੀ ਅਰਦਾਸ ਮਹਾਰਾਜ ਦੇ ਅੱਗੇ, ਇਸ ਤਰ੍ਹਾਂ ਦੋ ਘੜੀਆਂ ਕਿਸੇ ਗੁਰਸਿੱਖ ਦੇ ਕੋਲ ਬੈਠ ਕੇ ਸਾਡੀ ਵੀ ਘੜੀਆਂ ਸੁਧਰ ਜਾਣ, ਆਪਾਂ ਵੀ ਫਿਰ ਉੱਪਰ ਜਾ ਕੇ ਗੁਰੂ ਪਾਤਸ਼ਾਹ ਜੀ ਦੇ ਲੜ ਲੱਗਾਂਗੇ ਕਿ ਕਿਸੇ ਗੁਰਸਿੱਖ ਦੇ ਬੈਠ ਕੇ ਸੰਗਤ ਕੀਤੀ ਹੈ। ਬਹੁਤ ਬਹੁਤ ਧੰਨਵਾਦ ਆਪਣੇ ਵੱਲੋਂ ਤੇ ਪੂਰੇ ਜੰਮੂ ਕਸ਼ਮੀਰ ਦੀ ਸੰਗਤ ਦੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਆਪ ਜੀ ਸਾਰਿਆਂ ਦਾ ਜੋ ਤੁਸੀਂ ਜੁੜ